ਮੁੱਦਾ ਸੀ ਜਿਹੜੀ ਲੋੜਵੰਦਾਂ ਨੂੰ ਸਰਕਾਰ ਵੱਲੋਂ ਮੁਫਤ ਕਣਕ ਪਹੁੰਚਾਈ ਜਾਂਦੀ ਹੈ, ਉਹਦੇ ਘਪਲੇ ਸੰਬੰਧੀ। ਮੈਂ ਪਿੱਛੇ ਜਿਹੇ ਇੱਕ ਵੀਡੀਓ ਜ਼ਿਕਰ ਕੀਤਾ ਸੀ ਕਿ ਸਾਡੇ ਪਿੰਡ ਜੋ ਗਰੀਬਾਂ ਨੂੰ, ਲੋੜਵੰਦਾਂ ਨੂੰ ਕਣਕ ਦੇਣ ਵਾਲੀਆਂ ਪਰਚੀਆਂ ਕੱਟੀਆਂ ਸੀ ਇਲੈਕਸ਼ਨ ਤੋਂ ਪਹਿਲਾਂ ਮਈ ਮਹੀਨੇ 'ਚ, ਤਿੰਨ ਮਹੀਨੇ ਤੋਂ ਉੱਪਰ ਹੋ ਗਏ ਨੇ ਉਹ ਪਰਚੀਆਂ ਕੱਟੀਆਂ ਨੂੰ, ਪਰ ਕਿਸੇ ਗਰੀਬ ਘਰ ਇੱਕ ਦਾਣਾ ਤੱਕ ਨਹੀਂ ਪਹੁੰਚਿਆ। ਅਤੇ ਹੁਣ ਕੀ ਕੀਤਾ ਜਾ ਰਿਹਾ ਕਿ ਦੁਬਾਰਾ ਨਵੇਂ ਕੋਟੇ ਦੀਆਂ ਪਰਚੀਆਂ ਕੱਟਣੀਆਂ ਸ਼ੁਰੂ ਕਰ ਦਿੱਤੀਆਂ ਜਾ ਰਹੀਆਂ ਨੇ ਅਤੇ ਪਿਛਲਾ ਜਿਹੜਾ ਕੋਟਾ ਉਹ ਲਗਭਗ ਸਾਰਾ ਖਤਮ ਕਰ ਦਿੱਤਾ ਗਿਆ। ਖਤਮ ਮਤਲਬ ਇਹ ਹੈ ਕਿ ਮੇਰੇ ਕੋਲ ਬਿੱਲ ਆਏ ਹੋਏ ਨੇ ਵੀਰ ਜੀ। ਪਹਿਲਾਂ ਤਾਂ ਮੈਂ ਇਸ ਕੋਟੇ ਬਾਰੇ ਦੱਸ ਦਿੰਦਾ ਕਿ ਮੈਂ ਕੋਈ ਥੋੜ੍ਹੇ ਮਿਹਨਤ ਕਰਕੇ ਕਢਾਏ ਨੇ, ਕੋਈ ਸਾਥੀਆਂ ਸਾਥ ਦਿੱਤਾ ਹੈ। ਕੁਝ ਤਾਂ ਕਣਕ ਇਸ ਤਰ੍ਹਾਂ ਨਿਕਲੀ ਹੈ ਕਿ ਉੱਥੇ ਜਿਹੜੇ ਟਰਾਂਸਪੋਰਟ ਲਈ ਟਰੱਕ ਲਿਖੇ ਹੋਏ ਨੇ, ਪਰ ਉਹ ਜਿਹੜੇ ਨੰਬਰ ਨੇ ਮੋਟਰਸਾਈਕਲਾਂ ਦੇ ਨੇ। ਜਦੋਂ ਤੁਸੀਂ ਤਫਤੀਸ਼ ਕਰੋਗੇ, ਤੁਹਾਨੂੰ ਵੀ ਸਮਝ ਲੱਗ ਜੇਗੀ। ਮੇਰੇ ਕੋਲ ਲਿਸਟ ਪਈ ਹੈ। ਜਿੱਥੇ ਸਾਡਾ ਸਟਾਕ ਹੁੰਦੀ ਹੈ, ਇਸ ਕਣਕ, ਸਰਕਾਰੀ ਕਣਕ ਦੀ ਸਟਾਕ ਹੁੰਦੀ ਹੈ, ਉੱਥੋਂ ਸਾਡੇ ਪਿੰਡ ਦੀ, ਸਾਡੇ ਜਿਹੜੇ ਇੱਥੇ ਡਿਪੂ ਨੇ, ਲਗਭਗ ਚਾਰ ਪਿੰਡ ਆਉਂਦੇ ਨੇ ਇਸ ਡਿਪੂ ਤਹਿਤ, ਕਾਲਾ ਅਫਗਾਨਾ, ਪੱਤੀ ਚੰਡੀਗੜ੍ਹ, ਆਜ਼ਮਪੁਰ ਅਤੇ ਫਤਿਹਗੜ੍ਹ। ਇਹਨਾਂ ਦੀ ਮਿਲਾ ਕੇ ਕੋਈ ਦੋ ਕੁ ਹਜ਼ਾਰ ਕੁਇੰਟਲ ਕਣਕ ਸੀ, ਜਿਹਦੀ ਕਰੀਬ ਤਕ ਤਕਰੀਬਨ ਕੀਮਤ ਜਿਹੜੀ ਸੀ ਛਿਆਲੀ ਲੱਖ ਸੀ। ਉਹ ਭਾਜੀ ਸਟੋਰ 'ਚੋਂ ਤਾਂ, ਗੋਦਾਮ 'ਚੋਂ ਤਾਂ ਨਿਕਲ ਗਈ ਹੈ ਅਤੇ ਉਹ ਕਿਹੜੇ ਕਿਹੜੇ ਨੰਬਰਾਂ ਤਹਿਤ ਨਿਕਲੀ ਹੈ, ਕਿਹੜੇ ਕਿਹੜੇ ਬਿੱਲ ਨੇ, ਉਹ ਵੀ ਸਾਡੇ ਕੋਲ ਕੁਝ ਰਿਕਾਰਡ ਪਹੁੰਚਿਆ ਹੋਇਆ ਹੈ। ਕਹਿਣ ਦਾ ਭਾਵ ਹੈ ਕਿ ਕਣਕ ਗੋਦਾਮ 'ਚੋਂ ਕੱਢ ਲਈ ਗਈ ਹੈ, ਪਰ ਤਿੰਨ ਮਹੀਨੇ ਹੋ ਗਏ ਆ, ਲੋੜਵੰਦਾਂ ਤੱਕ ਨਹੀਂ ਪਹੁੰਚੀ। ਥੋੜ੍ਹੀ ਜਿਹੀ ਤਫਤੀਸ਼ ਹੋਰ ਕੀਤੀ ਹੈ। ਸਾਡੇ ਬਲਾਕ 'ਚ ਲਗਭਗ ਪਚਵੰਜਾ ਪਿੰਡ ਆਉਂਦੇ ਨੇ ਜੀ, ਜਿਹੜੇ ਮਤਲਬ ਇੱਕ ਅਫਸਰ ਦੇ ਅੰਡਰ ਜਿਹਨੇ ਕੋਟਾ ਵੰਡਣਾ ਹੁੰਦਾ ਫੂਡ ਸਪਲਾਈ ਦਾ, ਇੱਕ ਅਫਸਰ, ਮੈਂ ਨਾਂ ਨਹੀਂ ਲਵਾਂਗਾ, ਜਾਣਕਾਰੀ ਤਾਂ ਮੇਰੇ ਕੋਲ ਪੂਰੀ ਹੈ। ਸਿਰਫ ਦਸ ਕੁ ਪਿੰਡਾਂ 'ਚੋਂ ਕਣਕ ਵੰਡੀ ਗਈ ਹੈ ਅਤੇ ਪੰਤਾਲੀ ਪਿੰਡਾਂ ਦੀ ਕਣਕ ਜਿਹੜੀ ਉਹ ਲੋੜਵੰਦਾਂ ਤੱਕ ਪਹੁੰਚੀ ਹੀ ਨਹੀਂ ਜੇ। ਅੱਛਾ ਜੀ, ਹੋਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕੀ ਹੋਇਆ ਕਿ ਰਾਤੀ ਇੱਕ ਵੀਰ ਨੇ, ਸਾਰਿਆਂ ਨੇ ਵੀਡੀਓ ਤੁਸੀਂ ਸ਼ਾਇਦ ਵੇਖੀ ਹੈ, ਜੇ ਤੁਹਾਡੇ ਤੱਕ ਨਹੀਂ ਪਹੁੰਚੀ ਮੈਂ ਉਹ ਵੀ ਇੰਟਰਨੈਟ 'ਤੇ ਪਾ ਦਾਂਗਾ। ਰਾਤ ਇੱਕ ਵੀਰ ਨੇ ਬਟਾਲੇ ਬਾਈਪਾਸ ਤੋਂ ਇੱਕ ਕਣਕ ਦਾ ਟਰੱਕ ਫੜਿਆ, ਇਹ ਸਰਕਾਰੀ ਕਣਕ ਜਿਹੜੀ ਤੁਹਾਡੇ ਤੱਕ, ਗਰੀਬਾਂ ਤੱਕ ਪਹੁੰਚਣੀ ਸੀ, ਅਤੇ ਉਹ ਟਰੱਕ ਜਿਹੜਾ ਵਾ ਭਰਿਆ ਗਿਆ ਵਾ ਫਤਿਹਗੜ੍ਹ ਚੂੜੀਆਂ ਮੰਡੀ ਤੋਂ, ਸਾਡੇ ਹਲਕੇ ਫਤਿਹਗੜ੍ਹ ਚੂੜੀਆਂ ਦੀ ਮੰਡੀ ਤੋਂ, ਜਿੱਥੇ ਸਰਕਾਰੀ ਸਟਾਕ ਸੀ। ਉਸ ਟਰੱਕ ਦਾ ਨੰਬਰ ਹੈ ਜੇ ਕੇ ਜ਼ੀਰੋ ਥ੍ਰੀ ਜੀ ਤਰੇਂਹਠ ਛਿਆਸੀ। ਅੱਛਾ ਦੇਖੋ ਜੀ, ਅੱਗੇ ਕੀ ਚਾਲਬਾਜ਼ੀਆਂ ਕੀਤੀਆਂ ਗਈਆਂ ਨੇ ਕਿ ਇਹ ਜਿਹੜਾ ਬਿੱਲ ਆ, ਇਹ ਇਸ ਤਰ੍ਹਾਂ ਬਣਾਇਆ ਗਿਆ ਕਿ ਕੱਲ੍ਹ ਨੂੰ ਟੈਕਨੀਕਲੀ ਜਾਂ ਕਾਨੂੰਨੀ ਤੌਰ 'ਤੇ ਕੋਈ ਪ੍ਰੋਬਲਮ ਆਏ। ਬਿੱਲ ਕੱਟਿਆ ਗਿਆ ਵਾ ਦਿੱਲੀ ਤੋਂ ਜੰਮੂ ਕਸ਼ਮੀਰ ਦਾ। ਦੇਖੋ, ਜੇ ਦਿੱਲੀ ਤੋਂ ਮਾਲ ਲੱਦਿਆ ਗਿਆ ਵਾ ਤੇ ਫਤਿਹਗੜ੍ਹ ਕੀ ਕਰਨ ਆਇਆ, ਤੇ ਜੇ ਫਤਿਹਗੜ੍ਹ ਆਇਆ ਤੇ ਫਿਰ ਉੱਥੇ ਕੰਡਾ ਕਿਉਂ ਕੀਤਾ ਜਾ ਰਿਹਾ? ਮਤਲਬ ਕਣਕ ਇੱਥੋਂ ਚੁੱਕੀ, ਬਿੱਲ ਬਣਾ ਤਾ ਵਾ ਦਿੱਲੀ ਤੋਂ ਤੋਂ ਇਹ ਜੰਮੂ ਦਾ, ਜਿੱਥੇ ਜੀ ਇਹ ਜੀ ਲਗਭਗ ਦੋ ਚਾਰ ਸੌ ਤੇ ਪਚਾਨਵੇਂ ਤੋੜੇ, ਚਾਰ ਸੌ ਪਚਾਨਵੇਂ ਬੈਗ ਕਣਕ ਸੀ ਉਸ ਟਰੱਕ 'ਤੇ, ਜਿਹਦੀ ਕੀਮਤ ਲਗਭਗ ਛੇ ਲੱਖ ਚੌਂਹਠ ਹਜ਼ਾਰ ਦੋ ਸੌ ਸਤਾਈ ਰੁਪਈਏ। ਮਤਲਬ ਇਹ ਕਣਕ ਜਿਹੜੀ ਸੀ ਸਾਡੇ ਹਲਕੇ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਗੋਦਾਮ 'ਚੋਂ ਚੁੱਕੀ ਗਈ ਹੈ ਜੀ। ਇਸ ਦਾ ਬਿੱਲ ਜਿਹੜਾ ਵਾ ਉਹ ਛੇ ਤਰੀਕ ਦਾ ਹੈ। ਇਸ ਤੋਂ ਅੱਗੇ ਦੱਸਾਂ ਜੀ ਵੀ ਕੰਡਾ ਇਹਦਾ ਫਿਰ ਫਤਿਹਗੜ੍ਹ ਚੂੜੀਆਂ ਦੇ ਉੱਥੇ ਮੰਡੀ ਦੇ ਲਾਗੇ ਕੰਡਾ ਜੀ, ਅਸੀਂ ਉੱਥੇ ਜਾਂਦੇ ਹਾਂ, ਉੱਥੋਂ ਹੀ ਲਿਆ ਗਿਆ। ਅਤੇ ਰਾਤੀ ਸਾਡੇ ਫੂਡ ਇੰਸਪੈਕਟਰ ਨੇ ਇਹ ਛਾਪਾ ਮਾਰ ਕੇ ਜੀ ਟਰੱਕ ਫੜਿਆ ਹੈ, ਮੈਂ ਧੰਨਵਾਦ ਕਰਦਾ ਹਾਂ ਤੇ ਆਸ ਕਰਦਾ ਕਿ ਜਿਵੇਂ ਉਹ ਅਫਸਰ ਸਾਹਿਬਾਨ ਨੇ ਇਹ ਗੱਲ ਨੂੰ ਉਠਾਇਆ ਏ, ਸਰਕਾਰ ਤੱਕ ਪਹੁੰਚਾਇਆ, ਮਿਨਿਸਟਰ ਤੱਕ ਪਹੁੰਚਾਇਆ ਵਾ, ਮੇਰੀ ਵੀ ਇਹੀ ਬੇਨਤੀ ਹੈ ਕਿ ਅਸੀਂ ਮਤਲਬ ਇਸ ਵੀਡੀਓ ਰਾਹੀਂ ਮੈਂ ਇਸ ਮਸਲੇ ਨੂੰ ਆਪਣੇ ਫੂਡ ਸਪਲਾਈ ਮੰਤਰੀ ਸਾਹਿਬ ਔਰ ਮੁੱਖ ਮੰਤਰੀ ਸਾਹਿਬ ਤੱਕ ਮੈਂ ਪਹੁੰਚਾਉਣਾ ਚਾਹੁੰਦਾ ਕਿ ਇਹ ਜੋ ਘਪਲਾ ਵੱਡੇ ਲੈਵਲ ਤੋਂ ਹੋਇਆ, ਇਹ ਬਹੁਤ ਵੱਡੇ ਲੈਵਲ ਤੇ, ਇਹ ਕਰੋੜਾਂ ਦਾ ਘਪਲਾ ਹੈ ਜੀ, ਕਰੋੜਾਂ ਦਾ। ਤੁਸੀਂ ਦੇਖੋ ਕਿ ਸਾਡੇ ਇੱਕ ਇੱਕ ਜਿਹੜਾ ਸਾਡੇ ਚਾਰ ਪਿੰਡਾਂ ਦਾ ਕੋਟਾ ਹੈ ਲਗਭਗ ਛਿਆਲੀ ਲੱਖ ਦਾ ਹੈ ਤੇ ਟੋਟਲ ਤੁਸੀਂ ਲਾਓ ਪੰਤਾਲੀ, ਪੰਜਾਹ, ਚਾਲੀ ਪਿੰਡਾਂ ਦਾ ਇਹ ਕਿੰਨੇ ਕਰੋੜ ਦੀ ਕਣਕ ਜਿਹੜੀ ਹੈ ਉਹ ਖਾਧੀ ਗਈ, ਗਰੀਬਾਂ ਦਾ ਹੱਕ ਮਾਰਿਆ ਗਿਆ। ਸੋ ਸਾਡੀ ਬੇਨਤੀ ਹੈ ਕਿ ਇਹ ਜੋ ਕਣਕ ਆ ਇਹਦੀ ਇਨਕੁਆਇਰੀ ਕੀਤੀ ਜਾਏ, ਮਹਿਕਮੇ ਵਾਲੇ ਸਾਡੇ ਕੋਲ ਆਉਣ, ਅਸੀਂ ਚਾਰ ਪਿੰਡਾਂ ਦੇ ਲੋਕਾਂ ਨੂੰ ਇਕੱਠਿਆਂ ਕਰਕੇ ਤੁਹਾਨੂੰ ਸਬੂਤ ਦੇ ਤੌਰ ਤੇ ਪਰਚੀਆਂ ਦਿਖਾ ਦਾਂਗੇ ਕਿ ਆਹ ਦੇਖੋ ਪਰਚੀਆਂ ਤਿੰਨ ਸਾਢੇ ਤਿੰਨ ਮਹੀਨੇ ਪਹਿਲਾਂ ਦੀਆਂ ਕੱਟੀਆਂ ਹੋਈਆਂ ਨੇ, ਪਰ ਕਣਕ ਨਹੀਂ ਮਿਲੀ। ਉਹ ਲੋਕ ਤੁਹਾਨੂੰ ਗਵਾਹੀ ਦੇਣਗੇ। ਬਾਕੀ ਜਿਹੜੇ ਰਾਤ ਵਾਲਾ ਟਰੱਕ ਵੀਰ ਨੇ ਫੜਿਆ ਉਹਦਾ ਧੰਨਵਾਦ ਹੈ। ਸੋ ਸਾਡੀ ਦੁਬਾਰਾ ਫਿਰ ਬੇਨਤੀ ਹੈ ਪ੍ਰਸ਼ਾਸਨ ਨੂੰ, ਫੂਡ ਇੰਸਪੈਕਟਰ ਮੰਤਰੀ ਨੂੰ, ਮੁੱਖ ਮੰਤਰੀ ਸਾਹਿਬ ਨੂੰ ਕਿ ਸਾਡੇ ਇਸ ਮੁੱਦੇ ਤੇ ਜਿਹੜਾ ਗੰਭੀਰਤਾ ਨਾਲ ਧਿਆਨ ਕੀਤਾ ਜਾਵੇ, ਕਿਉਂਕਿ ਇਹ ਛੋਟਾ ਮਸਲਾ ਨਹੀਂ ਹੈ। ਜਿਵੇਂ ਕਿ ਤੁਸੀਂ ਕਹਿੰਦੇ ਸੀ ਕਿ ਅਸੀਂ ਕਰਪਸ਼ਨ ਮੁਕਤ ਪੰਜਾਬ ਕਰਨਾ ਹੈ, ਇਹ ਕਰਪਸ਼ਨ ਬਹੁਤ ਵੱਡੀ ਹੈ। ਇਹਦੇ 'ਚ ਮਹਿਕਮਾ, ਲੀਡਰ ਕਿਸੇ ਵੀ ਪਾਰਟੀ ਦੇ ਹੋਣ, ਉਹ ਅਸੀਂ ਇਹ ਨਹੀਂ ਕਹਿੰਦੇ ਮੌਜੂਦਾ ਸਰਕਾਰ ਦੇ ਜਾਂ ਦੂਜੇ ਤੀਜੇ ਅਕਾਲੀ ਕਾਂਗਰਸ, ਕਿਸੇ ਦਾ ਵੀ ਜੋ ਜੋ ਵੀ ਇਹ 'ਚ ਇਨਵੋਲਵ ਹੈ, ਸਭ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਔਰ ਨਾਲ ਅਸੀਂ ਇਹ ਵੀ ਕਹਿੰਦੇ ਹਾਂ ਕਿ ਜੇਕਰ ਤੁਸੀਂ ਪੰਜਾਬ ਸਰਕਾਰ ਨੇ ਇਸ ਮੁੱਦੇ ਤੇ ਕੋਈ ਧਿਆਨ ਨਾ ਦਿੱਤਾ, ਐਕਸ਼ਨ ਨਾ ਲਿਆ ਜਾਂ ਸੰਬੰਧਿਤ ਜੋ ਅਪਰਾਧੀ ਨੇ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਖਿਲਾਫ ਕਾਰਵਾਈ ਨਾ ਕੀਤੀ, ਕਿਉਂਕਿ ਇਹ ਜਿਹੜਾ ਕੋਟਾ ਇਹ ਕੇਂਦਰ ਸਰਕਾਰ ਦਾ ਸੀ, ਤੇ ਫਿਰ ਅਸੀਂ ਇਹ ਸਾਰੇ ਜਿਹੜੇ ਸਬੂਤ ਸਾਡੇ ਕੋਲ ਅਵੇਲੇਬਲ ਪਏ ਨੇ ਟਰਾਂਸਪੋਰਟੇਸ਼ਨ ਦੇ ਜਾਂ ਵੀਡੀਓ ਦੇ ਜਾਂ ਬਿੱਲਾਂ ਦੇ, ਇਹ ਅਸੀਂ ਜਿਹੜੇ ਆ ਕੇਂਦਰ ਸਰਕਾਰ ਤੱਕ ਪਹੁੰਚਾਵਾਂਗੇ ਤਾਂ ਕਿ ਇਸ ਸਭ ਦੀ ਇਨਕੁਆਇਰੀ ਹੋ ਸਕੇ। ਸੋ ਇੰਨੇ ਕੁ ਲਫ਼ਜ਼ਾਂ ਨਾਲ ਸਾਰੇ ਸਾਥੀਆਂ ਦਾ ਧੰਨਵਾਦ ਔਰ ਆਸ ਕਰਦੇ ਹਾਂ ਵੀਰੋ ਕਿ ਇਹ ਮੇਰੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਕਿ ਲੋੜਵੰਦਾਂ ਨੂੰ ਉਹਨਾਂ ਦਾ ਹੱਕ ਮਿਲ ਸਕੇ ਔਰ ਜਿਹੜੇ ਸਾਡੇ ਸਮਾਜ 'ਚ ਚੋਰ ਲੋਕ ਬੈਠੇ ਨੇ ਜੋ ਗਰੀਬਾਂ ਦਾ ਲਹੂ ਪੀਂਦੇ ਨੇ, ਉਹਨਾਂ ਸਾਰਿਆਂ 'ਤੇ ਸਖਤ ਕਾਰਵਾਈ ਹੋ ਸਕੇ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।